ਅੱਜ ਜਬਰ ਵਿਰੋਧੀ ਰੈਲੀ ਦੇ ਵਿੱਚ ਇਕੱਤਰ ਹੋਏ ਬਹੁਤ ਹੀ ਜੁਝਾਰੂ ਲੋਕੋ, ਮੇਰੀਓ ਭੈਣੋ, ਪਿੰਡ ਦਾ ਜਦੋਂ ਨਾਂ ਲੈਂਦੇ ਆ, ਚਾਹੇ ਉਹ ਬਾਬਾ ਦਾਨ ਸਿੰਘ ਹੋਵੇ ਤੇ ਬਾਬਾ ਜੀਵਨ ਸਿੰਘ ਦੇ ਨਾਂ ਦੇ ਉੱਤੇ ਹੋਵੇ, ਦੋਨੇ ਹੀ ਸਿੱਖ ਇਤਿਹਾਸ ਵਿੱਚ ਬੜੀਆਂ ਸਨਮਾਨਿਤ ਸ਼ਖਸੀਅਤਾਂ ਨੇ। ਸਾਡਾ ਪੰਜਾਬ ਜਿਹੜਾ ਵਸਦਾ ਗੁਰਾਂ ਦੇ ਨਾਂ ਤੇ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਯੋਧਿਆਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ, ਉਹਦੇ ਉੱਤੇ ਇਸ ਕਿਸਮ ਦੇ ਜ਼ੁਲਮ ਹੋਣੇ ਤੇ ਲੋਕ ਚੁੱਪ ਕਰਕੇ ਬਹਿ ਜਾਣਗੇ, ਇਹ ਹੋ ਨਹੀਂ ਸਕਦਾ। ਅਸੀਂ ਸੁਣਦੇ ਹੁੰਦੇ ਸੀ ਕਿ ਬਿਹਾਰ ਵਿੱਚ ਜਗੀਰਦਾਰਾਂ ਨੇ ਸਿਆਸੀ ਸਰਪ੍ਰਸਤੀ ਹੇਠ ਰਣਵੀਰ ਸੈਨਾ, ਕੁੰਵਰ ਸੈਨਾ, ਲੋਕ ਸੈਨਾ ਕਈ ਬਣਾਈਆਂ ਸੀ। ਛੱਤੀਸਗੜ੍ਹ ਦੇ ਵਿੱਚ ਬਣੀ ਸੀਗੀ ਸਲਵਾ ਜੁਡਮ ਵਰਗੀਆਂ, ਜਿਹੜੀਆਂ ਸਰਕਾਰੀ ਸਰਪ੍ਰਸਤੀ ਹੇਠ ਬਣੀਆਂ ਸੀ ਕਿ ਲੋਕਾਂ ਨੂੰ ਕੁਚਲ ਦਿੱਤਾ ਜਾਵੇ ਤੇ ਉੱਥੇ ਗਰੀਬ ਦਲਿਤਾਂ ਨੂੰ ਮਾਰਿਆ ਜਾਣਾ, ਉਹਨਾਂ ਦੇ ਘਰ ਫੂਕੇ ਜਾਣੇ, ਔਰਤਾਂ ਦਾ ਬਲਾਤਕਾਰ ਹੋਣੇ, ਕਤਲ ਹੋਣੇ, ਆਮ ਗੱਲ ਅਸੀਂ ਸੁਣਦੇ ਰਹੇ ਹਾਂ। ਪੰਜਾਬ 'ਚ ਇਹ ਜਿਹੜਾ ਜ਼ੁਲਮ ਹੋਇਆ, ਬਹੁਤ ਵੱਡਾ ਜ਼ੁਲਮ ਹੋਇਆ ਤੇ ਉਹਨਾਂ ਨੇ ਸੋਚਿਆ ਸੀ ਇੱਕ ਉਦਾਹਰਨ ਸੈੱਟ ਕਰਨ ਦੀ ਕਿ ਸ਼ਾਇਦ ਲੋਕ ਡਰ ਜਾਣਗੇ ਤੇ ਚਿੱਟੇ ਦੇ ਖਿਲਾਫ ਨਹੀਂ ਬੋਲਣਗੇ, ਪਰ ਸਾਡੇ ਲੋਕਾਂ ਨੇ ਵੀ ਇੱਕ ਉਦਾਹਰਨ ਸੈੱਟ ਕਰਨੀ ਆ ਕਿ ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ, ਤੁਸੀਂ ਜਿੱਡੇ ਤੋਂ ਜਿੱਡਾ ਮਰਜ਼ੀ ਜ਼ੁਲਮ ਕਰ ਲਓ, ਸਾਡੀ ਘੰਡੀ ਨਾ ਵੱਢੀ ਜਾਵੇ, ਅਸੀਂ ਉਦੋਂ ਤੱਕ ਪਿੱਛੇ ਹਟਣ ਵਾਲੇ ਨਹੀਂ ਗੇ। ਅਸੀਂ ਬੋਲਦੇ ਰਵਾਂਗੇ, ਲੜਦੇ ਰਵਾਂਗੇ ਇਹਦੇ ਖਿਲਾਫ। ਅਸੀਂ ਪੰਜਾਬ ਨੂੰ ਬਚਾਉਣਾ ਹੈ। ਤਾਂ ਇੱਥੇ ਮੈਂ ਗੱਲ ਕਹੂੰਗੀ, ਮੇਰੇ ਤੋਂ ਪਹਿਲਾਂ ਵੀ ਰਾਣੇ ਨੇ ਵੀ ਗੱਲ ਕੀਤੀ ਆ, ਹੋਰ ਸਾਥੀਆਂ ਦੇ ਵੀ ਜ਼ਿਕਰ ਆਇਆ ਕਿ ਜਿਹੜਾ ਇਹ ਕਾਂਡ ਵਾਪਰਿਆ, ਜਿਹੜਾ ਕੁਛ ਵੀ ਵਾਪਰਿਆ, ਇਹ ਪੁਲਿਸ ਸਿਆਸੀ ਸਰਪ੍ਰਸਤੀ ਤੋਂ ਬਿਨਾਂ ਨਹੀਂ ਵਾਪਰਿਆ। ਇਹਦੇ ਵਿੱਚ ਸਰਪੰਚ ਭਾਈਵਾਲ ਆ, ਇਹਦੇ ਵਿੱਚ ਐਮਐਲਏ ਭਾਈਵਾਲ ਆ, ਇਹਦੇ ਵਿੱਚ ਪੁਲਿਸ ਜ਼ਿੰਮੇਵਾਰ ਹੈ। ਉਹਦੇ ਤੋਂ ਬਿਨਾਂ ਇਹ ਕੰਮ ਏਦਾਂ ਹੋ ਨਹੀਂ ਸਕਦਾ। ਉਸ ਬੰਦੇ ਦੀ ਕਿੱਥੋਂ ਐਡੀ ਪ੍ਰਾਈਵੇਟ ਸੈਨਾ ਆ ਗਈ ਉਸ ਮੁੰਡੇ ਦੀ ਕਿ ਉਹ ਰਾਤ ਨੂੰ 100-150 ਬੰਦਾ ਲਿਆਵੇ? ਐ ਨਹੀਂ ਵੀ ਇੱਕ ਗਲੀ ਦੇ ਵਿੱਚ ਜਾਂ ਇੱਕ ਲਾਈਨ ਵਿੱਚ ਅੱਠ ਘਰ ਨੇ ਜਿਹੜੇ ਉਹਨੇ ਫੂਕੇ ਆ ਜਾਂ ਭੰਨ ਤੋੜ ਕੀਤੀ। ਇਸ ਕਿਸਮ ਦੀ ਭੰਨ ਤੋੜ ਕਿ ਕੀਮਤੀ ਸਮਾਨ ਲੈ ਜਾਣਾ, ਉਹਨਾਂ ਦੇ ਬੱਕਰੀਆਂ ਤੱਕ ਲੈ ਗਏ, ਉਹਨਾਂ ਦੇ ਮਤਲਬ ਇੱਕ ਇੱਕ ਭਾਂਡਾ, ਇੱਥੋਂ ਤੱਕ ਕਿ ਉਹਨਾਂ ਦੀਆਂ ਲੈਟਰਿਨਾਂ ਦੀਆਂ ਸੀਟਾਂ ਤੱਕ ਨਹੀਂ ਉਹਨਾਂ ਨੇ ਛੱਡੀਆਂ। ਇੰਨਾ ਵੱਡੇ ਮਤਲਬ ਬੁਰੀ ਤਰ੍ਹਾਂ ਉਹਨਾਂ ਨੇ ਇੱਕ ਦਿਖਾਇਆ ਕਿ ਤੁਸੀਂ ਬੋਲੋਗੇ ਤਾਂ ਮੈਂ ਤੁਹਾਨੂੰ ਕੁਚਲ ਸਕਦਾ। ਉਹਦੇ ਪਿੱਛੇ ਤਾਕਤ ਕਿਹਦੀ ਸੀ? ਤੇ ਇੱਥੋਂ ਦੀ ਇਹ ਜਿਹੜੀ ਸਾਡੇ ਸੂਬੇ ਦੇ ਵਿੱਚ ਅਮਨ ਤੇ ਸਥਿਤੀ ਬਣੀ ਹੋਈ ਹੈ ਨਾ, ਉਹਦੀ ਇੱਕ ਉਦਾਹਰਨ ਆ ਕਿ ਸਾਡਾ ਸੂਬੇ ਦੇ ਵਿੱਚ ਕਿੰਨੀ ਚਿੰਤਾਜਨਕ ਸਥਿਤੀ ਹੈ। ਬੜਾ ਬਦਲਾਅ ਦੇ ਨਾਂ ਤੇ ਲੋਕਾਂ ਨੇ ਮਤਲਬ ਸੋਚਿਆ ਸੀ ਕਿ ਸ਼ਾਇਦ ਸਾਡੀ ਸੁਣੀ ਜਾਊਗੀ, ਪਰ ਇਹ ਸਰਕਾਰ ਸਾਰਿਆਂ ਤੋਂ ਨਿਕੰਮੀ ਨਿਕਲੀ ਤੇ ਸਭ ਤੋਂ ਵੱਧ ਨਸ਼ਾ ਜਿਹੜਾ ਆ, ਇਹ ਸਰਕਾਰ ਦੇ ਮੌਕੇ ਤੇ ਵਿਕ ਰਿਹਾ।
ਕਤਲ ਹੋ ਰਹੇ ਨੇ, ਜੇ ਕੋਈ ਰੋਕਣਾ ਚਾਹੁੰਦਾ ਤਾਂ ਕਤਲ ਹੋ ਜਾਂਦਾ। ਰੋਜ਼ਾਨਾ ਅਸੀਂ ਅਖਬਾਰਾਂ ਵਿੱਚ ਪੜ੍ਹਦੇ ਕਿ ਨੌਜਵਾਨ ਮੁੰਡੇ ਜਾਂ ਕੁੜੀਆਂ ਨਸ਼ੇ ਦੀ ਭੇਟ ਚੜ੍ਹ ਰਹੇ ਆ, ਪਰ ਅਸੀਂ ਚੁੱਪ ਨਹੀਂ ਰਵਾਂਗੇ, ਅਸੀਂ ਇਹਦੇ ਖਿਲਾਫ ਬੋਲਾਂਗੇ ਤੇ ਨਿਸ਼ਾਨਦੇਹੀ ਵੀ ਕਰਾਂਗੇ। ਮੈਂ ਮੰਗ ਕਰਦੀ ਹਾਂ ਕਿ ਸਰਪੰਚ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ 120 ਬੀ ਦਾ। ਆ ਬੈਠੀ ਬੀਬੀ ਸਰਬਜੀਤ ਕੌਰ, ਹੱਦ ਇੱਥੋਂ ਤੱਕ ਹੋ ਗਈ ਕਿ ਇਹ ਸਰਬਜੀਤ ਕੌਰ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਮੈਂ ਵੀਡੀਓ ਨਹੀਂ ਸੁਣੀ, ਮੈਂ ਪਰਸੋਂ ਵੀ ਇਸ ਪਿੰਡ ਵਿੱਚ ਆਈ ਸੀ, ਮੈਨੂੰ ਇਹਦੇ ਪਤੀ ਨੇ ਵੀ ਗੱਲ ਦੱਸੀ ਸੀ, ਜਲਵਿੰਦਰ ਨੇ, ਕਿ ਉਹ ਮੇਰੀ ਪਤਨੀ ਦੇ ਕਰੈਕਟਰ ਦੇ ਖਿਲਾਫ ਬੋਲ ਰਿਹਾ, ਕਰੈਕਟਰ ਬਾਰੇ ਬੋਲ ਰਿਹਾ ਕਿ ਇਹ ਜਨਾਨੀ ਗਲਤ ਆ, ਇਹਦਾ ਕਰੈਕਟਰ ਬੜਾ ਮਾੜਾ। ਤੂੰ ਠੇਕਾ ਲਿਆ ਕਿ ਜੇ ਮੰਨ ਲਓ ਕਿਸੇ ਔਰਤ ਦੇ ਬਾਰੇ ਤੁਸੀਂ ਕਹਿ ਸਕਦੇ ਹੋ, ਕਿਉਂਕਿ ਤੁਹਾਡੇ ਕੋਲ ਇੱਕ ਹਥਿਆਰ ਆ ਬੰਦੇ ਕੋਲੇ, ਔਰਤ ਦੇ ਕਰੈਕਟਰ ਤੇ ਦੋਸ਼ ਲਾ ਦੇਣਾ। ਤੁਸੀਂ ਲਾ ਦਿੱਤਾ ਦੋਸ਼, ਪਰ ਤੁਹਾਨੂੰ ਕਿਹਨੇ ਹੱਕ ਦਿੱਤਾ ਕਿ ਤੁਸੀਂ ਕਿਸੇ ਦੇ ਘਰ ਨੂੰ ਅੱਗ ਲਾ ਦੋਗੇ? ਤੁਹਾਡੇ ਕੋਲੇ ਕੀ ਸਬੂਤ ਹੈ ਕਿ ਤੁਸੀਂ ਬਹੁਤ ਉੱਚੇ ਕਰੈਕਟਰ ਦੇ ਹੋ? ਅੱਛਾ, ਤੁਸੀਂ ਨਸ਼ੇ ਵਿੱਚ ਹੋ, ਤੁਸੀਂ ਚਿੱਟਾ ਵੇਚ ਵੇਚ ਕੇ ਜਾਇਦਾਦਾਂ ਬਣਾਓ, ਤੁਹਾਡਾ ਕਰੈਕਟਰ ਬੜਾ ਉੱਚਾ ਸੁੱਚਾ ਹੋ ਗਿਆ। ਤੇ ਕੋਈ ਔਰਤ ਜਾ ਕੇ ਸ਼ਹਿਰ ਦੇ ਵਿੱਚ ਕੰਮ ਕਰਨ ਜਾਂਦੀ ਆ, ਆਪਦਾ ਕੋਈ ਕਿਸੇ ਤਰ੍ਹਾਂ ਦਾ ਕੰਮ ਕਰਕੇ ਆਪਦਾ ਬੱਚਿਆਂ ਨੂੰ ਪਾਲਦੀ, ਉਹਦੇ ਕੋਲ ਕੋਈ ਜਾਇਦਾਦ ਨਹੀਂ, ਤੇ ਤੁਸੀਂ ਉਹਦੇ ਕਰੈਕਟਰ ਤੇ ਦੋਸ਼ ਲਾਓਗੇ। ਮੈਂ ਇੱਥੇ ਮੰਗ ਕਰਦੀ ਹਾਂ ਕਿ ਸਰਪੰਚ ਦੇ ਉੱਤੇ ਜੇ ਉਹਨੇ ਵੀਡੀਓ ਪਾਈ ਆਏ ਤਾਂ ਉਹਦੇ ਉੱਤੇ ਇਸ ਗੱਲ ਦਾ ਵੀ ਪਰਚਾ ਦਰਜ ਹੋਣਾ ਚਾਹੀਦਾ ਕਿ ਉਹ ਇੱਕ ਔਰਤ ਦੀ ਇਸ ਕਿਸਮ ਦੇ ਵਿੱਚ ਕਿਰਦਾਰ ਕੁਸ਼ੀ ਕਰ ਰਿਹਾ। ਐਮਐਲਏ ਦਾ ਨਾਂ ਆਉਂਦਾ ਕਿਉਂਕਿ ਉਹ ਹਰਵਿੰਦਰ ਹੈ, ਜਿਹਦੀਆਂ ਉਹਦੀਆਂ ਆਮ ਫੋਟੋ ਆਈਆਂ। ਬਿਨਾਂ ਸਿਆਸੀ ਸਰਪ੍ਰਸਤੀ ਤੋਂ ਐਡਾ ਵੱਡਾ ਕਾਂਡ ਹੋ ਨਹੀਂ ਸਕਦਾ। ਐਡੀ ਵੱਡੀ ਉਹਨੇ ਫੋਰਸ ਲੈ ਕਿੱਥੋਂ ਆਂਦੀ ਰਾਤੋਂ ਰਾਤ, ਜਿਹੜੀ ਆ ਕੇ ਇੰਨਾ ਤਾਂਡਵ ਮਚਾਉਂਦੀ ਹੈ? ਬੀਬੀਆਂ ਜਿਹੜੀਆਂ ਅਸੀਂ ਗਈਆਂ, ਅਸੀਂ ਲਗਭਗ 3 ਵਜੇ ਗਈਆਂ ਆ 9 ਤਰੀਕ ਨੂੰ, ਤੇ 9 ਤਰੀਕ ਨੂੰ ਉੱਥੇ ਹੀ ਮੈਨੂੰ ਉਹਨੇ ਧਮਕੀ ਦਿੱਤੀ ਕਿ ਮੈਂ ਇਹਨੂੰ ਮਾਰਾਂਗਾ, ਇਹਦੇ ਤੇ ਗੱਡੀ ਚੜਾਊਂਗਾ। ਸਰਪੰਚ ਬੋਲਿਆ ਤੱਕ ਨਹੀਂ। ਕੀ ਗੱਲ ਬਈ, ਤੁਸੀਂ ਪਿੰਡ ਦੇ ਮੁਖੀ ਤੁਹਾਨੂੰ ਚੁਣਿਆ ਹੈ, ਤੁਸੀਂ ਇੰਨਾ ਤੱਕ ਨਹੀਂ ਬੋਲ ਸਕਦੇ? ਉਹਨਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਅੱਜ ਵੀ, ਪਹਿਲਾਂ ਦਾਊਦ ਸਾਹਿਬ ਨੇ ਵੀ ਇਹ ਗੱਲ ਕੀਤੀ ਸੀ, ਅੱਜ ਵੀ ਜੇ ਸਾਡਾ ਪ੍ਰੋਗਰਾਮ ਹੈ, ਅਸੀਂ ਜਬਰ ਵਿਰੋਧੀ ਰੈਲੀ ਕਰ ਰਹੇ ਹਾਂ, ਤੇ ਉਹ ਆਪਣੀਆਂ ਬੀਬੀਆਂ ਨੂੰ, ਔਰਤਾਂ ਨੂੰ ਭੇਜਦੇ ਕਿ ਤੁਸੀਂ ਜਾ ਕੇ ਉੱਥੇ ਖਲਲ ਪਾਓ। ਇਹ ਬਿਨਾਂ ਸਰਪ੍ਰਸਤੀ ਤੋਂ ਨਹੀਂ ਹੁੰਦਾ, ਉਹਨਾਂ ਦੇ ਪਿੱਛੇ ਕੋਈ ਤਾਕਤ ਹੈ ਤਾਂ ਉਹ ਇਹ ਗੱਲ ਕਰਦੇ ਨੇ। ਸੋ ਇਸ ਕਰਕੇ ਸਾਡੇ ਲੋਕਾਂ ਨੂੰ ਬੇਨਤੀ ਆ ਕਿ ਸਾਨੂੰ ਜਥੇਬੰਦ ਹੋਣਾ ਪਊਗਾ। ਬੇਸ਼ੱਕ ਸਾਡੇ ਕੋਲ ਵਕਤ ਘੱਟ ਹੁੰਦਾ ਕਿਉਂਕਿ ਅਸੀਂ ਰੋਟੀ ਰੋਜ਼ੀ ਵੀ ਕਮਾਉਣੀ, ਅਸੀਂ ਕਿਰਤੀ ਲੋਕ ਆ, ਪਰ ਫਿਰ ਵੀ ਸਾਨੂੰ ਸਮਾਂ ਕੱਢਣਾ ਪਊਗਾ। ਜਿਵੇਂ ਦਾਊਦ ਸਾਹਿਬ ਨੇ ਕਿਹਾ ਸੀ ਕਿ ਅਸਲ 'ਚ ਅਸੀਂ ਸਿੱਖ ਆ ਉਸ ਗੁਰੂ ਗੋਬਿੰਦ ਸਿੰਘ ਦੇ। ਸਾਨੂੰ ਕਿਹਾ ਜਾਊਗਾ, ਬਹੁਤ ਕੁਝ ਕਿਹਾ ਜਾਊਗਾ ਕਿ ਇਹ ਮਤਲਬ ਬੇਮੁਖ ਨੇ, ਇਹਨਾਂ ਅੰਮ੍ਰਿਤ ਨਹੀਂ ਛਕੇ, ਇਹਨਾਂ ਨੇ ਬੀੜੀ ਪੀਣੇ, ਸਿਗਰਟ ਪੀਣੇ, ਕਾਮਰੇਡਾਂ ਤੇ ਸੌ ਤਰ੍ਹਾਂ ਦੇ ਧੱਬੇ ਲੱਗਦੇ ਆ। ਪਰ ਗੁਰੂ ਜੀ ਨੇ ਇਹ ਨਹੀਂ ਸੀ ਕਿਹਾ ਕਿ ਤੁਸੀਂ ਸਿਰਫ ਗੁਰਦੁਆਰੇ 'ਚ ਮੱਥਾ ਟੇਕ ਕੇ ਤੇ ਮਤਲਬ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ। ਉਹਨਾਂ ਨੇ ਕਿਹਾ ਸੀ ਕਿ ਜੇ ਜ਼ੁਲਮ ਕਰਨਾ ਪਾਪ ਹੈ, ਜ਼ੁਲਮ ਸਹਿਣਾ ਉਦੋਂ ਵੱਡਾ ਪਾਪ ਹੈ। ਅੱਜ ਇਹਦੋਂ ਵੱਡਾ ਜ਼ੁਲਮ ਹੋਰ ਕੀ ਚਾਹੁੰਦੇ ਨੇ ਉਹ?
ਤੁਹਾਡੀ ਇੱਥੋਂ ਦੀ ਐਮਪੀ, ਅੱਜ ਤੱਕ ਮੈਂ ਉਹਦੀ ਵੀਡੀਓ ਨਹੀਂ ਦੇਖੀ, ਬੀਬਾ ਹਰਸਿਮਰਤ ਕੌਰ ਦੀ, ਵੀ ਉਹਨੂੰ ਦਿਸਦਾ ਹੋਵੇ ਵੀ ਅੱਠ ਘਰਾਂ ਨੂੰ ਅੱਗ ਲੱਗ ਗਈ ਆ, ਉਹਨਾਂ ਦੇ ਨਿੱਕੇ ਨਿੱਕੇ ਬੱਚੇ ਨੇ, ਉਹਨਾਂ ਕੋਲੇ ਕੱਪੜਾ ਤੱਕ ਨਹੀਂ ਉੱਤੇ ਲੈਣ ਲਈ ਰਿਹਾ। ਸਰਕਾਰ ਨੇ ਕੁਝ ਨਹੀਂ ਸੋਚਿਆ ਅਜੇ ਤੱਕ। ਸਮਾਜ ਸੇਵੀ ਬਹੁਤ ਆਏ ਨੇ, ਲੋਕ ਆਪਣੇ ਤੌਰ ਤੇ, ਸਾਡੇ ਲੋਕ ਮਹਾਨ ਨੇ, ਇਸ ਗੱਲੋਂ ਆਏ ਨੂੰ ਆਪਣੇ ਤੌਰ ਤੇ ਸੇਵਾ ਦੇ ਕੇ ਜਾਂਦੇ ਨੇ, ਕਿਉਂਕਿ ਅਸੀਂ ਕਿਸੇ ਨੂੰ ਮਰਦਾ ਦੇਖ ਨਹੀਂ ਸਕਦੇ। ਸਾਡੀ ਇੰਨੀ ਗੈਰਤ ਅਜੇ ਜਿਉਂਦੀ ਆ ਪੰਜਾਬੀਆਂ ਦੀ। ਅਸੀਂ ਪੰਜਾਬ ਨੂੰ ਵੀ ਬਚਾਉਣਾ, ਅਸੀਂ ਲੋਕਾਂ ਨੂੰ ਵੀ ਬਚਾਉਣਾ। ਤਾਂ ਇਸ ਕਰਕੇ ਲੋਕ ਆਏ ਨੇ, ਪਰ ਇੱਥੋਂ ਦੀ ਸਰਕਾਰ ਕੋਲੇ ਅਜੇ ਵਕਤ ਨਹੀਂ ਹੈਗਾ। ਉਹ ਤਾਂ ਦਿੱਲੀ ਜਿੱਤਣ ਗਏ ਹੋਏ ਨੇ, ਉਹ ਤਾਂ ਸਾਰਾ ਪੈਸਾ ਉਧਰ ਲਾ ਰਹੇ ਨੇ। ਬਹੁਤ ਕੁਝ ਇੱਥੇ ਗਲਤ ਵਾਪਰਿਆ ਹੈ ਪੂਰੇ ਸੂਬੇ ਦੇ ਵਿੱਚ। ਅਮਨ ਕਾਨੂੰਨ ਦੀ ਵਿਵਸਥਾ ਬਹੁਤ ਮਾੜੀ ਆ। ਅੱਜ ਮੈਂ ਸਵੇਰੇ ਵੀਡੀਓ ਦੇਖ ਰਹੀ ਸੀ ਕਿ ਧੂਰੀ ਦੇ ਪਿੰਡ, ਜਿਹੜੇ ਧੂਰੀ ਇਲਾਕੇ ਦੇ 60-70 ਪਿੰਡਾਂ ਦੇ ਸਰਪੰਚਾਂ ਨੇ ਇੱਕ ਇਕੱਠ ਕੀਤਾ। ਪਹਿਲੀ ਵਾਰੀ ਉਹਨਾਂ ਨੇ ਧਰਨਾ ਕੀਤਾ ਸਰਪੰਚਾਂ ਨੇ ਕਿ ਸਾਨੂੰ ਪਿਛਲਾ ਰਿਕਾਰਡ ਨਹੀਂ ਦਿੱਤਾ ਜਾ ਰਿਹਾ, ਸਾਡੀ ਕਿਤੇ ਗੱਲ ਹੀ ਨਹੀਂ ਸੁਣੀ ਜਾ ਰਹੀ, ਅਸੀਂ ਕਾਹਦੇ ਸਰਪੰਚ ਆ? ਕਹਿੰਦੇ ਲੋਕ ਸਾਡੇ ਦਰਾਂ ਤੇ ਆਉਂਦੇ, ਸਾਡੇ ਕੰਮ ਕਰਾਓ, ਸਾਡੇ ਪੱਲੇ ਕੁਝ ਹੈ ਹੀ ਨਹੀਂ। ਆਇਆ ਬਦਲਾਅ ਦੀ ਸਰਕਾਰ। ਸੋ ਇਸ ਕਰਕੇ ਪਹਿਲਾਂ ਵਾਰ-ਵਾਰ ਜਿਹੜਾ ਜ਼ਿਕਰ ਆਉਂਦਾ ਹੈ, ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ, ਜਥੇਬੰਦ ਹੋਣਾ ਪਊਗਾ ਤੇ ਜਥੇਬੰਦ ਹੋ ਕੇ ਵੀ ਜਥੇਬੰਦੀਆਂ ਦੇ ਵਿੱਚ ਵੀ ਬਾਜ਼ ਅੱਖ ਰੱਖਣੀ ਪਊਗੀ ਕਿ ਕਿਹੜੀਆਂ ਜਥੇਬੰਦੀਆਂ ਨੇ ਜਿਹੜੀਆਂ ਹੱਕ ਸੱਚ ਇਨਸਾਫ ਲਈ ਸੱਚੀ ਮੁੱਚੀ ਲੜਦੀਆਂ ਨੇ ਤੇ ਕਿਹੜੀਆਂ ਸੌਦੇਬਾਜ਼ੀ ਤੱਕ ਸੀਮਤ ਰਹਿੰਦੀਆਂ ਨੇ। ਇਹ ਗੱਲ ਵੀ ਸਾਨੂੰ ਸੋਚਣੀ ਪਊਗੀ। ਸੋ ਇਸ ਕਰਕੇ ਹੁਣ ਇਹਦੇ 'ਚ ਜੋ ਕੁਝ ਵਾਪਰ ਗਿਆ, ਇਹਦੇ ਉੱਤੇ ਅੱਗੇ ਤੋਂ ਇਹ ਨਹੀਂ ਵੀ ਅੱਜ ਰੈਲੀ ਕਰ ਲਈ, ਕੋਈ ਹੋਰ ਦੋ ਰੈਲੀਆਂ ਕਰ ਲਾਂਗੇ, ਗੱਲ ਖਤਮ ਹੋ ਜੂਗੀ। ਇਹਦੇ ਵਿੱਚ ਮਿਸਾਲੀ ਸਜ਼ਾ ਦਿਵਾਉਣੀ ਪਊਗੀ। ਉਹਦੇ ਲਈ ਸਾਨੂੰ ਆਪਣਾ ਪੂਰਾ ਜ਼ੋਰ ਲਾਉਣਾ ਪਊਗਾ, ਜਥੇਬੰਦੀਆਂ ਨੂੰ ਇਹਦੋਂ ਵੱਧ ਤਾਕਤ ਨਾਲ ਮੈਦਾਨ ਵਿੱਚ ਆਉਣਾ ਪਊਗਾ, ਤਾਂ ਕਿ ਅਸੀਂ ਇੱਥੇ, ਕਿਉਂਕਿ ਇਹ ਜਿਹੜੀ ਚਿੱਟੇ ਦੀ ਲੜਾਈ ਹੈ ਨਾ, ਬਹੁਤ ਵੱਡੀ ਲੜਾਈ ਆ। ਤੁਹਾਨੂੰ ਪਤਾ ਨਹੀਂ ਲੱਗਦਾ, ਜਿੰਨੇ ਇਹ ਛੋਟੇ ਚਿੱਟੇ ਦੇ ਜਾਂ ਨਸ਼ਿਆਂ ਦੇ ਸੌਦਾਗਰ ਵਪਾਰੀ, ਇਹਨਾਂ ਦਾ ਕੋਈ ਦੀਨ ਧਰਮ ਨਹੀਂ, ਕੋਈ ਇਹਨਾਂ ਦੀ ਕੋਈ ਪੱਕੀ ਸਿਆਸਤ ਨਹੀਂ। ਅੱਜ ਜਿਸ ਧਿਰ ਦੀ ਇਹਨਾਂ ਨੂੰ ਦਿਸਦੀ ਹੈ ਹਵਾ ਵੀ ਇਹਦੀ ਪਾਰਟੀ ਦੀ ਸਰਕਾਰ ਬਣਨੀ ਹੈ ਤਾਂ ਉਹਦੇ ਨਾਲ, ਕੱਲ੍ਹ ਨੂੰ ਦੂਜੀ ਨਾਲ ਆ ਜਾਣਗੇ, ਪਰਸੋਂ ਨੂੰ ਤੀਜੀ ਨਾਲ ਆ ਜਾਣਗੇ। ਉਹਨਾਂ ਨੇ ਤਾਂ ਆਪਦਾ ਮਫਾਦ ਦੇਖਣਾ ਕਿ ਸਾਡਾ ਮਸਲਾ ਕਿੱਥੋਂ ਹੱਲ ਹੁੰਦਾ। ਸੋ ਸਾਨੂੰ ਲੋਕਾਂ ਨੂੰ ਇਹ ਜਿਹੜਾ ਕੁਝ ਸਾਡੇ ਦੇਸ਼ ਦੇ ਵਿੱਚ ਚੱਲ ਰਿਹਾ ਹੈ, ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ। ਅਸੀਂ ਲੋਕਾਂ ਦੀ ਪੁੱਗਤ ਵਾਲਾ, ਇੱਕ ਵੀਰੇ ਨੇ ਦੱਸਿਆ ਸੀ ਕਿ ਫਲਾਨਾ ਫੋਨ ਤੁਸੀਂ ਘੁਮਾਓ, ਫਲਾਨਾ ਫੋਨ ਘੁਮਾਓ। ਉਹ ਫੋਨ ਸਾਡਾ ਸੁਣਦਾ ਕੌਣ ਆ? ਪੁਲਿਸ ਸਾਡੀ ਤਾਂ ਗੱਲ ਹੀ ਨਹੀਂ ਸੁਣਨ ਨੂੰ ਤਿਆਰ। ਆ ਬੀਬੀ ਕਹਿੰਦੀ ਹੈ ਕਿ ਕੱਲ੍ਹ ਕੋਈ ਇੱਥੇ ਸਾਨੂੰ ਰਸਦ ਦੇਣ ਆਏ ਸੀ ਕੋਈ ਲੁਧਿਆਣੇ ਤੋਂ, ਤਾਂ ਉੱਥੇ ਨਾਲ ਕੋਈ ਇੱਥੋਂ ਦਾ ਨਹੀਂ ਆਇਆ, ਪੁਲਿਸ ਦਾ ਕੋਈ ਆ ਗਿਆ ਹੋਣਾ ਮੁਲਾਜ਼ਮ, ਕਹਿੰਦੀ ਮੇਰਾ ਮਜ਼ਾਕ ਬਣਾਇਆ ਉਸ ਬੰਦੇ ਨੇ। ਮੈਂ ਕਿਹਾ ਉਹਦਾ ਨਾਂ ਦੱਸ। ਕਹਿੰਦੀ ਨਾਂ ਤਾਂ ਮੈਨੂੰ ਪਤਾ ਨਹੀਂ। ਉਹ ਮੈਨੂੰ ਕਹਿੰਦਾ ਤੈਨੂੰ ਬੋਲਣ ਦੀ ਕੀ ਲੋੜ ਸੀ, ਤੂੰ ਕਿਉਂ ਬੋਲੀ ਹੈ? ਸਾਨੂੰ ਦੱਸ ਦਿੰਦੀ, ਤੇਰਾ ਘਰ ਅੱਗ ਤੋਂ ਬਚਾ ਲੈਂਦੇ, ਅੱਛਾ ਇਹਦਾ ਬਚਾ ਲੈਂਦੇ, ਬਾਕੀ ਸੱਤ ਸਾੜ ਦਿੰਦੇ, ਠੀਕ ਹੈ।
ਤੇ ਕਸੂਰ ਉਹਨਾਂ ਦਾ ਕੀ ਸੀ? ਉਹਨਾਂ ਨੇ ਇੰਨਾ ਹੀ ਕਿਹਾ ਸੀ ਨਾ ਵੀ ਭਾਈ ਇੱਥੇ ਪਿੰਡ ਵਿੱਚ ਨਸ਼ਾ ਨਾ ਵੇਚ, ਇੰਨਾ ਵੱਡਾ ਗੁਨਾਹ ਹੋ ਗਿਆ। ਸੋ ਇਸ ਕਰਕੇ ਇਹਨਾਂ ਗੱਲਾਂ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ, ਚਾਹੇ ਉਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਮਤਲਬ ਮੇਰਾ ਸਮਾਂ ਖਤਮ ਹੋ ਗਿਆ ਬੋਲਣ ਦਾ। ਮੈਂ ਇਹੀ ਅਪੀਲ ਕਰਦੀ ਹਾਂ ਕਿ ਇਹੋ ਜਿਹੀ ਜੇ ਇਹ ਵੱਡਾ ਜ਼ੁਲਮ ਸਾਡੇ ਨਾਲ ਹੋਇਆ ਆ, ਇਹਦੇ ਖਿਲਾਫ ਇਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਤੇ ਇਹ ਨਸ਼ਾ ਜਿਹੜਾ ਸਾਡੇ ਆ ਰਿਹਾ, ਇਹਨੂੰ ਰੋਕਣ ਦੇ ਲਈ, ਨਹੀਂ ਤੇ ਤੁਸੀਂ ਮੈਂ ਕੋਈ ਆਪਣੇ ਬੱਚਿਆਂ ਨੂੰ ਨਹੀਂ ਬਚਾ ਸਕਦੇ। ਅੱਜ ਤੇ ਉਹਨਾਂ ਨੇ ਸਾਡੇ ਛੋਟੇ ਛੋਟੇ ਬੱਚੇ ਨੇ ਨਾ, ਉਹਨਾਂ ਦੇ ਬਸਤਿਆਂ ਦੇ ਵਿੱਚ ਨਸ਼ਾ ਪਾਤਾ, ਸਾਨੂੰ ਸਮਝ ਹੀ ਨਹੀਂ ਲੱਗਦੀ। ਚਾਕਲੇਟਾਂ ਦੇ ਰੂਪ ਵਿੱਚ, ਠੰਡਿਆਂ ਦੇ ਰੂਪ ਦੇ ਵਿੱਚ, ਉਹ ਇੱਕ ਈ ਸਿਗਰਟ ਜੀ ਏਡੀ ਕੁ ਆਈ ਹੈ ਡਿਵਾਈਸ ਜੀ, ਉਹਦੇ ਰੂਪ ਵਿੱਚ ਪਾ ਦਿੱਤੀ ਆ। ਅਸੀਂ ਭੇਜਾਂਗੇ ਅੰਗਰੇਜ਼ੀ ਸਕੂਲ 'ਚ ਬੱਚਾ ਪੜ੍ਹਨ ਜਾਂਦਾ, ਪਤਾ ਉਦੋਂ ਲੱਗੂਗਾ ਜਦੋਂ ਬੱਚਾ ਸਿਰ ਜਿਹਾ ਘੁਮਾਉਣ ਲੱਗ ਗਿਆ। ਸੋ ਇਸ ਕਰਕੇ ਇਹਦੇ ਤੋਂ ਬਚ ਨਹੀਂ ਸਕਦੇ। ਤੇ ਮੈਂ ਪਹਿਲਾਂ ਵੀ ਇਹ ਗੱਲ ਕਹਿੰਦੀ ਸੀ ਤੇ ਮੈਂ ਅੱਜ ਵੀ ਇਸ ਸਟੇਜ ਤੋਂ ਇਹ ਕਹਿ ਕੇ ਜਾਂਦੀ ਕਿ ਨਸ਼ਾ ਜਿਹੜਾ ਆ, ਇਹ ਵੱਡੇ ਸਿਆਸਤਦਾਨ ਤੇ ਵੱਡੀਆਂ ਕਾਰਪੋਰੇਟ ਕੰਪਨੀਆਂ ਦਾ ਨਸ਼ਾ ਆ। ਇਹ ਕੋਈ ਸਾਡੇ ਖੇਤਾਂ 'ਚ ਨਹੀਂ ਉੱਗਦਾ, ਇਹ ਵੱਡੇ ਕਾਰਪੋਰੇਟਰਾਂ ਦਾ ਨਸ਼ਾ ਆਉਂਦਾ। ਯਾਦ ਹੋਊਗਾ ਜਦੋਂ ਦਿੱਲੀ ਦੇ ਬਾਰਡਰਾਂ ਤੇ ਬੈਠੇ ਸੀ, 3000 ਕੁਆਂਟਲ ਅਡਾਨੀ ਦੀ ਬੰਦਰਗਾਹ ਤੋਂ ਫੜਿਆ ਗਿਆ ਸੀ ਤੇ ਉਹਨੂੰ ਖੁਰਦ-ਬੁਰਦ ਕਰ ਦਿੱਤਾ ਸੀ। ਗੋਦੀ ਮੀਡੀਆ ਨਹੀਂ ਦਿਖਾਉਂਦਾ, ਇਹ ਨਸ਼ਾ ਉਹਨਾਂ ਦਾ ਹੈ। ਪਰ ਅਸੀਂ ਤਾਕਤ ਸਾਡੀ ਲੋਕਾਂ ਦੀ ਵੱਡੀ, ਅਸੀਂ ਟੇਕ ਰੱਖਦੇ ਲੋਕਾਂ ਤੇ, ਅਸੀਂ ਬਦਲਾਅ ਲਿਆ ਸਕਦੇ ਹਾਂ। ਤਾਂ ਸਾਨੂੰ ਇਕੱਠੇ ਹੋ ਕੇ ਲੜਨਾ ਪਊਗਾ। ਉਹ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਲੋਕਾਂ ਦੇ ਖਿਲਾਫ ਬਣੀਆਂ ਨੇ, ਲੋਕ ਵਿਰੋਧੀ ਜਿਹੜੇ ਨਿੱਤ ਕਾਨੂੰਨ ਬਣਾਉਂਦੇ ਨੇ ਕਿ ਸਾਥੋਂ ਆਏ ਦਿਨ ਕੰਮ ਖੋਹਿਆ ਜਾ ਰਿਹਾ ਹੈ। ਉਹ ਤੇ ਹੁਣ ਪ੍ਰਪੋਜ਼ਲ ਹੈ ਕਿ ਹਫ਼ਤੇ ਦਾ ਤੁਸੀਂ 90 ਦਿਨ ਕੰਮ ਕਰੋ, 90 ਘੰਟੇ ਕੰਮ ਕਰੋ। ਅਸੀਂ ਕਹਿੰਦੇ ਘੰਟੇ ਘਟਾਏ ਜਾਣ, ਉਹ ਕਹਿੰਦੇ ਹੋਰ ਘੰਟੇ ਵਧਾ ਦਿਓ। ਬੰਦੇ ਦਾ ਕੀ ਆ, ਇਹਨਾਂ ਦਾ ਟਾਈਮ ਮਿਲਣਾ ਹੀ ਨਹੀਂ ਚਾਹੀਦਾ। ਉਹ ਇੱਥੋਂ ਤੱਕ ਸੋਚਦੇ ਆ ਜਿਹੜੇ ਕਾਰਪੋਰੇਟ ਘਰਾਣੇ ਆ ਤੇ ਸਰਕਾਰਾਂ ਉਹਨਾਂ ਦੀਆਂ ਨੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ। ਇਸ ਖਿਲਾਫ, ਇਸ ਜ਼ੁਲਮ ਦੇ ਖਿਲਾਫ, ਇਸ ਚਿੱਟੇ ਦੇ ਖਿਲਾਫ ਤੇ ਇਹ ਜਿਹੜੇ ਇਸ ਮਾਨਸਿਕਤਾ ਦੇ ਲੋਕ, ਉਹਨਾਂ ਦੇ ਖਿਲਾਫ ਡਟ ਕੇ ਲੜਾਈ ਲੜਨੀ ਪਊਗੀ। ਇਹਨਾਂ ਸ਼ਬਦਾਂ ਨਾਲ ਇਨਕਲਾਬ ਜਿੰਦਾਬਾਦ।